ਅੱਜ ਫਿਲੌਰ ਨਾਮਾਸ਼ਾ ਰੋਡ ਤੇ ਲਸਾੜਾ ਪਿੰਡ ਨੇੜੇ ਇੱਕ ਟਿਪਰ PB11BU4645 ਅਤੇ ਇਨੋਵਾ ਕਾਰ PB08BA8516 ਵਿਚਕਾਰ ਭਿਆਨਕ ਟੱਕਰ ਹੋ ਗਈ। ਇਹ ਨੋਵਾ ਕਾਰ ਵਿੱਚ ਬੈਠੇ 7 ਵਿਅਕਤੀ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਸਿਵਲ ਹਸਪਤਾਲ ਫਲੋਰਵਿਕ ਇਲਾਜ ਲਈ ਦਾਖਲ ਕਰਵਾਇਆ ਗਿਆ ਜਿਨ੍ਹਾਂ ਵਿੱਚੋਂ ਬੀਜੇ ਮਾਨ ਦੀ ਹਾਲਤ ਨਾਜ਼ੁਕ ਹੋਣ ਕਾਰਨ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ ਜ਼ਖਮੀਆਂ ਵਿੱਚ ਸਰਦੀਪ ਨੀਤਿਨ ਗੁਰਜੀਤ ਨਰੇਸ਼ ਦਵਿੰਦਰਪਾਲ ਅਤੇ ਤੇਜਪਾਲ ਸਿਵਲ ਹਸਪਤਾਲ ਫਲੋਰਵਿਕ ਦੇ ਦਾਖਲ ਹਨ ਥਾਣਾ ਮੁਖੀ ਫਿਲੌਰ ਸੁਖਦੇਵ ਸਿੰਘ ਨੇ ਪੁਲਿਸ ਪਾਰਟੀ ਨਾਲ ਮੌਕੇ ਤੇ ਪੁੱਜ ਕੇ ਟਿਪਰ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਟਿਪਰ ਚਾਲਕ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਸਮੂਹ ਜਖਮੀ ਕਲਾਕਾਰ ਹਨ ਤੇ ਪ੍ਰੋਗਰਾਮ ਪੇਸ਼ਕਾਰੀਆਂ ਜਾਰੀ ਸਨ ਮੈਂ ਤਾਂ ਡਰ ਤੇ ਕੀ ਹੋਇਆ ਪਾਜੀ ਨੰਬਰ ਲਏ ਸੀ ਹਾਂਜੀ ਅੱਜ ਸ਼ੋਅ ਚ ਜਾਰੀ ਸੀ ਅੱਛਾ ਜੀ ਨਕਾ ਨਕਾ ਜੇ ਟਿਪਰ ਆ ਲੈਣੇ ਠੀਕ ਹੈ ਜੀ ਨਾ ਟ੍ਰੈਫਿਕ ਕੰਟਰੋਲ ਹੈ ਪੰਜ ਅਗਰ ਸਾਡੀ ਗੱਡੀ ਕਿੱਥੇ ਕਿੱਥੇ ਹੋਇਆ ਸੀ ਦਿਨ ਸੇਲ ਕਿਆਨੇ ਸੀ ਸੇਲ ਕਿਆਨੇ ਹੋਇਆ ਕਿੰਨੇ ਜਣੇ ਸੀ ਗੱਡੀ 'ਚ 10 ਕਿੱਥੋਂ ਆਉਂਦੇ ਸੀਗੇ ਕਿਹੜੇ ਤੋਂ ਨਾ ਮੇਰੇ ਸ਼ਹਿਰ ਤੋਂ ਰੰਗ ਕੀ ਪ੍ਰੋਗਰਾਮ ਸੀ ਕੋਈ ਪੰਜ-ਛੇ ਕਰੋੜ ਰਾਮ ਸੀ ਲੇਕਿਨ ਕਿੰਨੇ ਜੱਤਮੀ ਹੋਏ ਸਾਰੇ ਕੀ ਹੋਇਆ ਭਾਜੀ ਪ੍ਰੋਪਰ ਕੀ ਜਾਣਕਾਰੀ ਕੀ ਨਾ ਤੁਹਾਡਾ ਮੈਂ ਜੀ ਪ੍ਰੇਮਾਨ ਹਾਂ ਹਾਂਜੀ ਜੀ ਪ੍ਰੋਗਰਾਮ ਤੇ ਜਾ ਰਹੇ ਸੀ ਇੱਕ ਨੰਬਰ 'ਚ ਠੀਕ ਹੈ ਜੀ ਮੁਰੇ ਟਿੱਪਾ ਰਣਾ ਨਦੀ ਰਮਾ ਤੋਂ ਠੀਕ ਹੈ ਜੀ ਕਟ ਮਾਰਕ ਮੁਰੇ ਦੇ ਦਮਾ ਤੋਂ ਹਾਂਜੀ ਕਿਹੜੀ ਗੱਡੀ ਸੀ ਕਿੰਨੇ ਜਣੇ ਸੀਗੇ ਨੋਵਾ ਗੱਡੀ ਸੀ 9 ਜਣੇ ਸੀਗੇ ਨੋਵਾ ਗੱਡੀ ਤੇ 9 ਜਣੇ ਹਨਾ ਹਾਂਜੀ ਤੇ ਕਿੱਥੇ ਹੋਇਆ ਕਿੱਥੇ ਇਹ ਮੇਲੇ ਸਾੜੇ ਪਾਣੀ ਸਾੜੇ ਠੀਕ ਹੈ ਤੇ ਕਿਦਾਂ ਦੇ ਹਾਲਾਤ ਬਾਕੀਆਂ ਦੇ ਬਾਕੀ ਵਿਜੇ ਭਾਰੀ ਉਹਨਾਂ ਦਾ ਜ਼ਰੂਰ ਤੋਂ ਕਿ ਹੂੰ ਮਤਲਬ ਇਹ ਤਬ ਉਹਨਾਂ ਦਾ ਉਹਦੇ ਨੂੰ ਸ਼ੂਟ ਕਰਨ ਲਈ ਬਣਾ ਲੇ ਗਏ ਠੀਕ ਹੈ ਜੀ ਨਾ ਮੈਂ ਤੁਹਾਡਾ ਤਾਂ ਕੀ ਕਹਿਣਾ ਚਾਹੁੰਨਾ ਜਿਹੜਾ ਐਕਸੀਡੈਂਟ ਹੋਇਆ ਪਿੰਡ ਸਿਲਕਿਆਣੇ ਦੇ ਲਾਗੇ ਮੈਂ ਦੀਪਕ ਰਸੂਲਪੁਰੀ ਪ੍ਰਧਾਨ ਅੰਬੇਡਕਰ ਸਣਾ ਤਹਿਸੀਲ ਫਲੋਰ ਤੋਂ ਅੱਜ ਸਾਡੇ ਨਾਲ ਦੇ ਪਿੰਡ ਗੜੇ ਤੋਂ 뮤지컬 ਗਰੁੱਪ ਆ ਵਿਜੇ ਮਾਨ ਜੀ ਵਿਜੇ ਮਾਨ 뮤지컬 ਗਰੁੱਪ ਉਹ ਆਪਣਾ ਪ੍ਰੋਗਰਾਮ ਚੱਕਦਾਨੇ ਵਿਖੇ ਜਿਹੜਾ ਲਗਾਉਣ ਕਿਤੇ ਧਾਰਮਿਕ ਸਥਾਨ ਤੇ ਜਾ ਰਿਹਾ ਸੀ ਸੋ ਉਹਨਾਂ ਦਾ ਪਿੰਡ ਸਿਲਕਿਆਣੇ ਨੇੜੇ ਜਿਹੜਾ ਸਤ ਸੰਗਰ ਦੇ ਕੋਲ ਭਿਆਨਕ ਜਿਹੜਾ ਐਕਸੀਡੈਂਟ ਇੱਕ ਤੇਜ਼ ਧਾਰ ਜਿਹੜਾ ਟਿਪਰ ਆ ਰੇਤ ਨਾਲ ਭਰਿਆ ਹੋਇਆ ਟਿਪਰ ਜਿਹੜਾ ਰੇਤ ਲੈਣ ਜਾ ਰਿਹਾ ਸੀ ਉਹਨੇ ਕੱਟ ਮਾਰ ਕੇ ਜਿਹੜਾ ਬਿਨਾਂ ਕਿਸੇ ਇੰਡੀਕੇਟਰ ਤੋਂ ਜਿਹੜਾ ਇਹਨੂੰ ਸਾਈਡ ਮਾਰ ਦਿੱਤੀ ਸਾਈਡ 'ਤੇ ਲੱਗਣ ਦੇ ਕਾਰਨ ਜਿਹੜੇ ਇਹਨਾਂ ਦੀ ਗੱਡੀ ਇਨ ਬੈਲੈਂਸ ਹੋ ਕੇ ਬਹੁਤ ਗੰਭੀਰ ਜਿਹੜਾ ਸੱਟਾਂ ਜਿਹੜੀਆਂ ਸਾਰੇ ਜਿਹੜੇ ਉਹਨਾਂ ਦੇ ਸਾਜੀ ਸਹਿਬਾਨ ਉਹਨਾਂ ਦੇ ਲੱਗੀਆਂ ਸੋ ਵਿਜੇਮਨ ਬਹੁਤ ਜ਼ਿਆਦਾ ਸੱਟ ਲੱਗਣ ਹੋਣ ਕਾਰਨ ਉਹਨਾਂ ਨੂੰ ਜਿਹੜਾ ਦਇਆਨੰਦ ਜਿਹੜੇ ਇਲਾਜ ਵਿਖੇ ਜਿਹੜਾ ਰੈਫਰ ਕਰ ਦਿੱਤਾ ਗਿਆ ਸੋ ਬਾਕੀ ਜਿਹੜੇ ਕਈਆਂ ਦੀ ਜਿਹੜੀਆਂ ਹੱਡੀਆਂ ਦੇ ਫੈਕਚਰ ਹੋ ਗਏ ਸੁਣ ਜੀ ਜਾਣਕਾਰੀ ਇਹ ਵੀ ਪਤਾ ਲੱਗੇ ਉੱਥੇ ਨਾਕਾ ਵੀ ਲੱਗਾ ਹੋਇਆ ਸੀ ਜੀ ਇੱਥੇ ਸਾਡੇ ਕੋਰੀਅਰ ਬੁਆਏ ਦੋ ਮੁੰਡੇ ਸੀਗੇ ਵਾਏ ਤੇ ਰਾਹਗੀਰਾਂ ਦੇ ਦੱਸਣ ਦੇ ਮੁਤਾਬਕ ਉੱਥੇ ਜਿਹੜਾ ਇੱਕ ਨਾਕਾ ਲੱਗਾ ਹੋਇਆ ਸੀ ਜਿਹੜਾ ਨਾਕਾ ਜਦੋਂ ਐਕਸੀਡੈਂਟ ਹੋਇਆ ਉਹਨਾਂ ਰਾਹਗੀਰਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਨਾਕੇ ਵਾਲੀ ਜਿਹੜੀ ਮੌਜੂਦਾ ਪੁਲਿਸ ਹੈ ਉੱਥੇ ਨਾਕਾ ਛੱਡ ਕੇ ਜਿਹੜਾ ਫਰਾਰ ਹੋ ਗਈ ਉਹ ਆਪਣੇ ਗੱਡੀਆਂ 'ਚ ਬਹਿ ਕੇ ਚੱਲ ਗਈ ਉਹਨੂੰ ਹੀ ਆਪਣਾ ਨੈਤਿਕ ਫਰਜ਼ ਸਮਝਦੇ ਆ ਇਹਨਾਂ ਨੂੰ ਚੱਕਣ ਦੀ ਕੋਸ਼ਿਸ਼ ਨਹੀਂ ਕੀਤੀ ਇਹਨਾਂ ਨੂੰ ਗੱਡੀ 'ਚੋਂ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਫਲੋਰ ਜਾਂ ਨਰਡਿਕ ਦੇ ਹਸਪਤਲ ਵਿੱਚ ਲਿਆਣਾ ਉਹਨਾਂ ਨੂੰ ਚਾਹੀਦਾ ਸੀ ਪਰ ਉਹਨਾਂ ਦੀ ਬੜੀ-ਬਡੀ ਕਤਾਈ ਆ ਮੈਂ ਮੰਨ ਗੱਸਐਸਪੀ ਸਾਹਿਬ ਜ਼ਿਲ੍ਹਾ ਜ਼ਿਲੰਦਰ ਦਿਹਾਤੀ ਤੋਂ ਇਹਦੀ ਪੁਰਜੋਰ ਮੰਗ ਕਰਦਾ ਕਿ ਬਰੀਕੀ ਨਾਲ ਇਹਦੀ ਜਾਂਚ ਕਰਕੇ ਜੇਕਰ ਉੱਥੇ ਮੁਲਾਜ਼ਮ ਐਕਸੀਡੈਂਟ ਦੇ ਦੌਰਾਨ ਕੋਈ ਗੈਰ ਕਾਨੂੰਨੀ ਨਾਕਾ ਲਾ ਕੇ ਖੜੇ ਸੀ ਜਿਹੜੇ ਰਾਹਗੀਰਾਂ ਦੇ ਚਲਾਨ ਕੱਟ ਕੇ ਜਿਹੜੀਆਂ ਆਪਣੀਆਂ ਜੇਬਾਂ ਗਰਮ ਕਰਦੇ ਆ ਉਹਨਾਂ ਦੇ ਖਿਲਾਫ ਸਖਤ ਜਿਹੜਾ ਐਕਸ਼ਨ ਲਿਆ ਜਾਵੇ ਸੋ ਫਲੋਰ ਪੁਲਿਸ ਨੂੰ ਵੀ ਮੈਂ ਬੇਨਤੀ ਕਰਦਾ ਕਿ 2 ਘੰਟੇ ਤੋਂ ਮੈਨੂੰ ਵੀ ਇੱਥੇ ਸਿਵਲ ਹਸਪਤਲ ਫਲੋਰ ਜਿਹੜੇ ਐਕਸੀਡੈਂਟਾਂ ਦਾ ਮੈਂ ਜਿਹੜਾ ਮੇਰੇ ਪਿੰਡ ਤੋਂ ਮੁੰਡਾ ਪ੍ਰੇਮ ਮਾਨ ਸਿੰਘ ਹੈ ਉਹਦੇ ਵੀ ਸੱਟ ਲੱਗੀ ਆ ਉਹਨਾਂ ਦਾ ਹਾਲ ਜਾਣਨ ਆਇਆ ਪਰ 2 ਘੰਟੇ ਤੋਂ ਹਲੇ ਤੱਕ ਫਲੋਰ ਪੁਲਿਸ ਦਾ ਕੋਈ ਵੀ ਮੁਲਾਜ਼ਮ ਸਿਵਲ ਹਸਪਤਾਲ ਫਲੋਰ ਨਹੀਂ ਪਹੁੰਚਿਆ ਸੋ ਮੈਂ ਸਰਕਾਰਾਂ ਇਹ ਕੀ ਜਾਣਕਾਰੀ ਪਤਾ ਲੱਗੀ ਜਿਹੜਾ ਪ੍ਰੇਮ ਮਾਨ ਆ ਮੁੰਡੇ ਉਹਨੇ ਹੀ ਇਹ ਸਾਰੇ ਬੰਦੇ ਬਾਹਰ ਕੱਢੇ ਜ਼ਖਮੀਆਂ ਨੂੰ ਪ੍ਰੇਮ ਮਾਨ ਦੇ ਇੱਥੇ ਮੁੰਡੇ ਤੇ ਬਹੁਤ ਜ਼ਿਆਦਾ ਸੱਟ ਲੱਗੀ ਸੀ ਜਿਹੜਾ ਉਹ ਸਾਰੇ ਜਿਹੜੇ ਇੰਨੇ ਗੰਭੀਰ ਸੱਟਾਂ ਨਾਲ ਜਿਹੜਾ ਤੜਫ ਰਹੇ ਸੀ ਸੋ ਪ੍ਰੇਮ ਮਾਨ ਦੀ ਬਹਾਦਰੀ ਆ ਕਿ ਉਹਨੇ ਜਿਹੜਾ ਤਾਕੀ ਖੋਲ ਕੇ ਸਾਰੇ ਜਿਹੜੇ ਇਹ ਜ਼ਖਮੀਆਂ ਨੂੰ ਉਹ ਗੱਡੀ ਜੋ ਬਾਹਰ ਕੱਢਿਆ ਉਥੇ ਹੈਲਪ ਮੰਗੀ ਲੋਕਾਂ ਨੂੰ ਟੈਲੀਫੋਨ ਕੀਤੇ ਸੋ ਜਿੱਦਾਂ ਜਿੱਦਾਂ ਵੀ ਕਿਸੇ ਰਾਹੀਰ ਨੇ ਕਿਸੇ ਨੇ ਵਿਜੇਮਾਨ ਜੀ ਨੂੰ ਪਹਿਲਾਂ ਪਹੁੰਚਾ ਦਿੱਤਾ ਵਿਜੇਮਾਨ ਦੇ ਕੀ ਹਾਲਾਤ ਕਿੱਥੇ ਭੇਜਿਆ ਉਹਨਾਂ ਨੂੰ ਵਿਜੇਮਾਨ ਨੂੰ ਦਿਆਨੰਦ ਜਿਹੜਾ ਉਹਨਾਂ ਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗਣ ਕਾਰਨ ਉਹਨਾਂ ਨੂੰ ਜਿਹੜਾ ਦਿਆਨੰਦ ਰੈਫਰ ਕਰ ਦਿੱਤਾ ਗਿਆ ਸੋ ਐਂਬੂਲੈਂਸ ਜਿਹੜੀ 108 ਆਹੀ ਜਿਹੜੇ ਬਾਕੀ ਜ਼ਖਮੀ ਆ ਉਹਨਾਂ ਨੂੰ ਜੇਰੇ ਇਲਾਜ ਸਿਵਲ ਹਸਪੀਟਲ ਲਿਆਂਦਾ ਗਿਆ ਜੋ ਕਿ ਜੇਰੇ ਇਲਾਜ ਐਕਸੀਡੈਂਟ ਆਇਆ ਕੀ ਲੱਗਦਾ ਸਿਲਕਿਆਣੇ ਲੱਗ ਗਏ ਹਾਂਜੀ ਕਾਇਰਸੀਰ ਆਕਸਾਈਡ ਐਕਸੀਡੈਂਟ ਤਕਰੀਬਨ 7 ਮਿੰਟ ਪਹਿਲਾਂ ਹੋਇਆ ਹਾਂਜੀ ਕਿੱਦਾਂ ਦੇ ਹਾਲਾਤ ਹੋਨਾਂ ਦੇ ਇੱਕ ਪੇਸ਼ੈਂਟ ਉਹਨਾਂ ਵਿੱਚ ਪਾਗੇ ਪੈ ਗਿਆ ਸੀ ਜੋ ਕਿ ਸਾਨੂੰ ਰੈਫਰ ਕਰਨਾ ਪਿਆ ਹਾਂਜੀ ਬਾਕੀ ਪੇਸ਼ੈਂਟਾਂ ਦਾ ਵੀ ਕਾਫੀ ਸੱਟਾਂ ਆਈਆਂ ਨੇ ਹਾਂਜੀ ਜਿਨ੍ਹਾਂ ਵਿੱਚੋਂ ਕਈਆਂ ਦੇ ਫ੍ਰੈਕਚਰ ਵੀ ਹੋ ਗਏ ਉਹਨਾਂ ਨੂੰ ਟਰੀਟਮੈਂਟ ਚਾਹੀਦਾ ਓਕੇ ਓਕੇ ਸਰਫ ਸਿਲਕਿਆ ਨੇ ਇੱਕ ਆਪਣੇ ਐਕਸੀਡੈਂਟ ਹੋਇਆ ਟਿਪਰ ਦਾ ਨੋਵਾ ਦਾ ਕੀ ਕਹਿਣਾ ਚਾਹੁੰਦੇ ਕੀ ਲੱਗਦਾ ਇੱਕ ਟਿਪਰ ਜੋ ਖਾਲੀ ਫਲੋਰ ਤੋਂ ਨਵਾਂ ਸ਼ਹਿਰ ਕ੍ਰਾਹੋਂ ਸਾਈਡ ਨੂੰ ਜਾ ਰਿਹਾ ਸੀ ਜਿਸ ਨੇ ਅਚਾਨਕ ਆਪਣੇ ਰਾਈਟ ਸਾਈਡ ਤੇ ਕੱਟ ਮਾਰਿਆ ਤਾਂ ਉਸਦੇ ਪਿੱਛੇ-ਪਿਛੇ ਆ ਰਹੀ ਇੱਕ ਧਨਵਾ ਗੱਡੀ ਉਸ ਨਾਲ ਟਕਰਾ ਗਈ ਜਿਸ ਕਾਰਨ ਜੋ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਜਿਸ ਵਿੱਚ ਧਨਵਾ ਸਵਾਰ 7 ਵਿਅਕਤੀ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਹਸਪਤਲ ਭੇਜਿਆ ਗਿਆ ਜੋ ਇੱਕ ਦੀ ਵਿੱਚ ਹਾਲਤ ਜਿਆਦਾ ਸੀਰੀਅਸ ਹੈ ਜਿਸ ਨੂੰ ਐਮਸੀਪੇਜਿਆ ਹੈ ਜੋ ਟਰੱਕ ਟਿੱਪਰ ਨੰਬਰ ਪੀਵੀ 11 ਬੀਜੂ 4645 ਅਤੇ ਜੋ ਅਨੋਵਾ ਗੱਡੀ ਹੈ ਪੀਵੀ 08 ਡੀਏ 8516 ਜਿਸ ਵਿੱਚ 7 ਵਿਅਕੀ ਸਵਾਰ ਸੀ ਜੋ ਡਰਾਈਵਰ ਮੋਕੇ ਤੋਂ ਭੱਜ ਗਿਆ ਜਿਸ ਦੀ ਆਡਟਿਫਿਕੇਸ਼ਨ ਹੋਈਆ ਬੇਅੰਤ ਸਿੰਘ ਸਾਲੋ ਕੁਲਵੀਰ ਸਿੰਘ ਵਾਸੀ ਨੰਗਲ ਕੁੰਡੀਆਂ ਮਜੀਟਾ ਰੋਡ ਜ਼ਿਲ੍ਹਾ ਫੋਸਾ ਜਿਸ ਦੇ ਪੀਸੀ ਕੋਰਸ ਪਾਰਟੀ ਵੀ ਜੀਏ ਜਾਂ ਉਸ ਨੂੰ ਜਲਦੀ ਪ੍ਰਾਪਤ ਕੀਤਾ ਜਾਵੇਗਾ ਅਤੇ ਜੋ ਜ਼ਖਮੀ ਵਿਅਕਤੀ ਨੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਦੋਮਿਕਾਲ ਵੀ ਕਰਦੇ ਹੋਏ ਅੱਗੇ ਆਲੋਚਿਤ ਕੀਤਾ ਜਾਵੇ। ਜਿਹੜਾ ਟਿਪਰ ਹੈ ਉਹ ਕਬਜ਼ੇ ਵਿੱਚ ਲੈ ਲਿਆ। ਟਿਪਰ ਤੇ ਕਬਜ਼ੇ ਵਿੱਚ ਲੈ ਲਿਆ ਗਿਆ। ਉਹ ਗੱਡੀ ਵੀ ਦੀਪ ਸੁਭਾਅ ਕਬਜ਼ੇ ਦੀ ਹੈ। ਠੀਕ ਹੈ।